ਇਹ ਜਾਦੂਈ ਕੱਪੜਾ ਹੈ ਜੀ।
ਕਿਵੇਂ ਜੀ?
ਜਿਹਦੇ ਵਿੱਚ ਖੁੱਲੀ ਲੁੱਟ ਹੈ।
ਚੰਗਾ ਜੀ ਆਸਿਫ ਜੀ, ਵੀਡੀਓ ਬਹੁਤ ਬਣਾਤੀ ਤੁਹਾਡੀ, ਹੁਣ ਸਾਨੂੰ ਆਗਿਆ ਦਿਓ, ਅਸੀਂ ਚੱਲੇ ਆਂ। ਤੇ ਆਹ ਕੀ ਹੈ ਜੀ? ਇਹ ਤਾਂ ਚਾਈਨਾ ਜੀ ਵਾਲਾ ਮਾਲ ਲੱਗਦਾ ਜੀ। ਤੁਸੀਂ ਤਾਂ ਕਹਿੰਦੇ ਹੋ ਸਾਡੇ ਕੋਲੇ ਬ੍ਰਾਂਡ ਆ, ਤਾਂ ਚਾਈਨਾ ਦਾ ਮਾਲ ਰੱਖੀ ਬੈਠੇ ਹੋ ਤੁਸੀਂ, ਤਿਲਕਣਾ ਜਾ।
ਇਹ ਜਾਦੂਈ ਕੱਪੜਾ ਹੈ ਜੀ।
ਕਿਵੇਂ ਜੀ?
ਜਿਹਦੇ ਵਿੱਚ ਖੁੱਲੀ ਲੁੱਟ ਹੈ।
ਅੱਛਾ ਜੀ।
ਹਾਂ ਸਰ, ਪਰ ਸਾਡੇ ਕੋਲ ਨਹੀਂ ਹੈਗੀ। ਹਾਂਜੀ ਹਾਂਜੀ।
ਤੁਸੀਂ ਵੀ ਮਤਲਬ ਕਿ ਥੋੜੀ ਘੱਟ ਲੁੱਟ ਕਰਦੇ ਹੋ?
ਨਾ ਜੀ, ਨਾ ਨਾ ਨਾ।
ਲੁੱਟ ਹੀ ਨਹੀਂ ਕਰਦੇ?
ਫਾਇਦਾ, ਪੂਰਾ ਫਾਇਦਾ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਕਿੰਨੇ ਦਾ ਦੇਵੋਗੇ ਜੀ?
ਭਾਜੀ, ਕੱਪੜਾ ਤੁਸੀਂ ਮਾਰਕੀਟ ਜਾਓਗੇ ਨਾ, ਇਹ ਕੋਈ 1500 ਰੁਪਏ ਮੀਟਰ, ਕੋਈ 1400 ਰੁਪਏ ਮੀਟਰ। ਇਹ ਜੈਪਨੀਜ਼ ਕੱਪੜੇ ਦੇ ਨਾਲ ਮਸ਼ਹੂਰ ਹੈ ਜੀ ਕੱਪੜਾ ਇਹ।
ਅੱਛਾ ਜੀ।
ਹਾਂਜੀ।
ਅੱਛਾ, ਚਾਈਨਾ ਵਾਲਾ ਨਹੀਂ, ਜਾਪਾਨ ਵਾਲਾ ਹੈਗਾ।
ਜੈਪਨੀਜ਼ ਕੱਪੜਾ ਕਹਿੰਦੇ।
ਮੈਨੂੰ ਤਾਂ ਐਂ ਦੀ ਵੀ ਚਾਈਨਾ ਵਾਲੀ ਠੱਗੀ ਮਾਰੀ ਜਾਂਦੇ ਤੁਸੀਂ।
ਨਾ ਜੀ, ਨਾ ਨਾ।
ਕਿੰਨੇ ਕੁ ਦਾ ਹੈਗਾ ਜੀ ਇਹ?
ਇਹ ਭਾਜੀ ਬਹੁਤ ਹੀ ਪਿਆਰੇ ਰੇਟ 'ਚ ਵੀ ਦਵਾਂਗੇ ਤੁਹਾਨੂੰ। ਔਰ ਕਸਟਮਰ ਕਹੂਗਾ ਵੀ ਯਾਰ ਮੇਰੇ ਦੋ ਕੋਟ ਪੈਂਟ ਬਣਾ ਦੇ, ਕੋਈ ਕਹੂਗਾ ਤਿੰਨ ਬਣਾ ਦੇ।
ਅੱਛਾ ਜੀ।
ਹਾਂਜੀ ਹਾਂਜੀ। ਉਹਦੇ ਕਲਰ ਵੀ ਜੈਨੂਇਨ ਨੇ ਪੂਰੇ, ਬਹੁਤ ਸੋਹਣੇ ਕਲਰ ਨੇ ਜੀ ਇਹਦੇ।